ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਮੇਰੀ ਨਿਊ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੀ ਹਾਂ ਕਿ ਤੁਸੀਂ ਠੀਕ ਠਾਕ ਹੋਵੋਗੇ ਜੀ, ਤੇ ਵਾਹਿਗੁਰੂ ਦੀ ਬਹੁਤ ਬਹੁਤ ਕਿਰਪਾ ਹੈ ਜੀ, ਆਪਾਂ ਬਿਲਕੁਲ ਠੀਕ ਠਾਕ ਹਾਂ। ਤੇ ਕਿਸੇ ਭੈਣ ਦਾ ਮੇਰੀ ਦਾ ਕਮੈਂਟ ਆਇਆ ਸੀਗਾ ਕਿ ਸਾਡਾ ਜਿਹੜਾ ਬੈਕ ਨੈਕ ਹੈਗਾ, ਸਾਡੀ ਜਿਹੜੀ ਗਰਦਨ ਹੈਗੀ, ਉਹ ਕਾਲੀ ਹੋ ਗਈ ਹੈ ਹਨਾ, ਕਿਸੇ ਵੀ ਕਾਰਨ ਹੋ ਸਕਦੀ ਹੈਗੀ, ਤੇ ਕਿ ਉਹ ਬਿਲਕੁਲ ਬਲੈਕ ਹੋ ਗਈ ਹੈ, ਸਕਿਨ ਹੈ ਜਿਹੜੀ ਟੈਨ ਹੋ ਚੁੱਕੀ ਹੈ, ਵੀ ਉਹਦਾ ਕੋਈ ਹੱਲ ਦੱਸੋ ਹਨਾ, ਕਿਸ ਤਰ੍ਹਾਂ ਅਸੀਂ ਉਹਨੂੰ ਸਾਫ਼ ਕਰ ਸਕਦੇ ਹਾਂਗੇ। ਸੋ ਮੇਰੀ ਵੀ ਵੀਰੇ ਇੱਕ ਟਾਈਮ ਸੀਗਾ ਜਦੋਂ ਕਿ ਮੈਨੂੰ ਕੋਈ ਹੱਲ ਨਹੀਂ ਸੁੱਝ ਰਿਹਾ ਸੀਗਾ, ਜਦੋਂ ਮੇਰੀ ਬੈਕ ਨੈਕ ਹੈ ਜਿਹੜੀ ਬਿਲਕੁਲ ਟੈਨ ਹੋ ਗਈ ਸੀਗੀ। ਜਦੋਂ ਵੀਰੇ ਮੇਰੀ ਮੈਰਿਜ ਹੋਈ ਹੈ ਹਨਾ, ਉਦੋਂ ਕਿ ਆਪਾਂ ਵੱਡੇ ਨੈਕ ਬਣਵਾ ਲੈਂਦੇ ਹੁੰਦੇ ਹਾਂ ਕਈ ਵਾਰੀ ਹਨਾ ਸੂਟਾਂ ਦੇ, ਤੇ ਵੱਡੇ ਵੱਡੇ ਨੈਕ ਹੋਣ ਦੀ ਵਜ੍ਹਾ ਕਰਕੇ ਜਦੋਂ ਮੈਂ ਘਰ ਵਾਲੇ ਸੂਟਾਂ ਦੇ ਵੀ ਜਦੋਂ ਆਪਾਂ ਘਰੇ ਕੰਮ ਕਰਦੇ ਹਾਂ ਧੁੱਪ ਦੇ ਵਿੱਚ ਹਨਾ, ਉਹ ਜਿਹੜਾ ਮੇਰੀ ਗਰਦਨ ਹੈ ਉਹ ਬਿਲਕੁਲ ਬਲੈਕ ਹੋ ਗਈ ਸੀਗੀ। ਰੰਗ ਸੀਗਾ ਗਰਦਨ ਦਾ ਉਹ ਕਾਲਾ ਹੋ ਗਿਆ ਸੀ, ਚਿਹਰੇ ਦਾ ਰੰਗ ਗੋਰਾ ਸੀਗਾ, ਤੇ ਉਹ ਫਰਕ ਜਿਹਾ ਨਜ਼ਰ ਆਉਂਦਾ ਹਨਾ, ਤਾਂ ਫਿਰ ਐਂ ਜੇ ਲੱਗਦਾ ਹੈਗਾ ਕਿ ਆਪਾਂ ਕਿ ਦੇਖਣ ਵਾਲੇ ਨੂੰ ਐਂ ਲੱਗਦਾ ਕਿ ਇਹਨੇ ਫੇਸ ਤੇ ਤਾਂ ਕੁਝ ਲਗਾਇਆ ਹੋਇਆ ਹਨਾ, ਵੀ ਨੈਕ ਤਾਂ ਕਿੰਨਾ ਕਾਲਾ ਇਹਦਾ। ਤੇ ਪਹਿਲਾਂ ਤਾਂ ਮੈਂ ਤੁਹਾਨੂੰ ਪਤਾ ਹੀ ਹੈ ਹੋਮ ਰੈਮੇਡੀਜ਼ ਨੂੰ ਜ਼ਿਆਦਾ ਫੋਲੋ ਕਰਦੀ ਹਾਂ ਹਨਾ, ਆਪਣੇ ਫੇਸ ਨੂੰ ਕਲੀਨ ਰੱਖਣ ਲਈ ਵੀ ਕਿ ਹੋਮ ਰੈਮੇਡੀਜ਼ ਜਿਹੜੀਆਂ ਘਰ ਦੀਆਂ ਚੀਜ਼ਾਂ ਨੇ ਉਹਨਾਂ ਨੂੰ ਯੂਜ਼ ਕਰਕੇ ਹੀ ਮੈਂ ਆਪਣੇ ਫੇਸ ਨੂੰ ਹਨਾ ਫੇਅਰ ਰੱਖਦੀ ਹਾਂ, ਗਲੋਈ ਰੱਖਦੀ ਹਾਂ ਹਨਾ। ਤੇ ਜਿਹੜੇ ਮੇਰੇ ਸਾਰੇ ਵੀਡੀਓਜ਼ ਦੇਖਦੇ ਨੇ ਉਹਨਾਂ ਨੂੰ ਪਤਾ ਹੀ ਹੈਗਾ। ਤੇ ਪਹਿਲਾਂ ਤਾਂ ਮੈਂ ਹੋਮ ਰੈਮੇਡੀਜ਼ ਹੀ ਫੋਲੋ ਕੀਤੀਆਂ ਹਨਾ ਕਈ ਸਾਰੀਆਂ, ਜਿਵੇਂ ਕਿ ਨਿੰਬੂ ਹੋ ਗਿਆ, ਨਿੰਬੂ ਦੇ ਵਿੱਚ ਆਪਾਂ ਕੋਲਗੇਟ ਪਾ ਕੇ ਹਨਾ, ਕੋਲਗੇਟ ਨਾਲ ਜਿਹੜਾ ਮੈਂ ਇੱਕ ਦਿਨ ਛੱਡ ਕੇ ਦੂਜੇ ਦਿਨ ਜਿਹੜੀ ਮਸਾਜ ਕਰਦੀ ਹੁੰਦੀ ਸੀ, ਉਹਨੂੰ ਰਿਮੂਵ ਕਰਨ ਦੀ ਕੋਸ਼ਿਸ਼ ਕਰਦੀ ਸੀ ਬਹੁਤ ਜ਼ਿਆਦਾ ਕਿ ਜਿਹੜੀ ਸਕਿਨ ਟੈਨ ਹੋਈ ਹੈਗੀ ਉਹ ਸਾਫ਼ ਹੋ ਜੇ। ਹਾਂ, 100 ਦੇ ਵਿੱਚੋਂ ਹਨਾ 20% ਹੀ ਫਰਕ ਪਿਆ ਇਹਨਾਂ ਚੀਜ਼ਾਂ ਨਾਲ। ਤੇ ਕਮ ਸੇ ਕਮ ਮੈਂ 15-20 ਦਿਨ ਫੋਲੋ ਕਰਕੇ ਦੇਖੀਆਂ, ਪਰ ਜਦੋਂ ਹਨਾ ਮੈਨੂੰ ਰਿਜ਼ਲਟ ਜਿਹੜਾ ਮੈਂ ਚਾਹੁੰਦੀ ਸੀ ਉਹ ਰਿਜ਼ਲਟ ਮੈਨੂੰ ਨਹੀਂ ਮਿਲਿਆ ਹਨਾ, ਤਾਂ ਫਿਰ ਕਿਤੇ ਜਾ ਕੇ ਕਿ ਮੈਂ ਥੋੜ੍ਹੀ ਖੋਜ ਕੀਤੀ ਇਸ ਚੀਜ਼ ਬਾਰੇ ਹਨਾ, ਕਿ ਹੁਣ ਇਹਨੂੰ ਨੈਕ ਨੂੰ ਕਿਵੇਂ ਸਾਫ਼ ਕੀਤਾ ਜਾਵੇ। ਸੋ ਮੈਨੂੰ ਪਤਾ ਸੀਗਾ ਹਨਾ ਕਈ ਰਿਲੇਸ਼ਨ ਦੇ ਵਿੱਚ ਨੇਗੇ ਜਿਹੜੇ ਕਿ ਇਸ ਕਰੀਮ ਹੈ ਇਹਨੂੰ ਯੂਜ਼ ਕਰਦੇ ਨੇਗੇ, ਤੇ ਉਹਨਾਂ ਤੋਂ ਫਿਰ ਵੀ ਮੈਂ ਪੁੱਛਿਆ ਹਨਾ ਕਿ ਫੇਸ ਤੇ ਜਦੋਂ ਇਹ ਫੇਸ ਤੇ ਯੂਜ਼ ਕਰ ਸਕਦੇ ਹਾਂ ਤਾਂ ਆਪਾਂ ਨੈਕ ਤੇ ਕਿਉਂ ਨਹੀਂ ਕਰ ਸਕਦੇ ਹਨਾ। ਇੱਕ ਹੱਲ ਤਾਂ ਇਸ ਚੀਜ਼ ਦਾ ਇਹ ਸੀਗਾ ਹਨਾ, ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਕਿ ਜਿਹੜਾ ਅੰਗ ਆਪਣਾ ਆਪਾਂ ਢੱਕ ਕੇ ਰੱਖਦੇ ਆ ਹਨਾ, ਜੇ ਆਪਾਂ ਫੁੱਲ ਬਾਜ਼ੂ ਪਾਉਣ ਲੱਗ ਜਾਈਏ ਤਾਂ ਆਪਣੀਆਂ ਬਾਹਾਂ ਨੇ ਜਿਹੜੀਆਂ ਸਾਰੀਆਂ ਸਾਫ਼ ਹੋ ਜਾਂਦੀਆਂ ਨੇ ਹਨਾ। ਇੱਕ ਤਾਂ ਇਹ ਹੱਲ ਸੀ ਵੀਰੇ ਵੀ ਕਾਲਰ ਵਾਲੇ ਆਪਾਂ ਕਮੀਜ਼ ਪਾ ਸਕਦੇ ਹਾਂ ਤਾਂ ਆਪਣਾ ਜਿਹੜਾ ਨੈਕ ਹੈ ਉਹ ਸਾਫ਼ ਹੋ ਸਕਦਾ ਹੈਗਾ। ਕੰਟੀਨਿਊ ਆਪਾਂ ਨੂੰ 6 ਮਹੀਨੇ ਇਹ ਚੀਜ਼ ਫੋਲੋ ਕਰਨੀ ਪਊਗੀ ਤਾਂ ਕਿਤੇ ਜਾ ਕੇ ਆਪਣਾ ਜਿਹੜਾ ਨੈਕ ਹੈ ਉਹ ਸਾਫ਼ ਹੋਊਗਾ। ਫਿਰ ਵੀ ਵੀਰੇ ਮਿਹਨਤ ਤਾਂ ਕਰਨੀ ਪਊਗੀ ਹਨਾ, ਰਾਤ ਨੂੰ ਜਦੋਂ ਆਪਾਂ ਸੌਂਦੇ ਹਾਂ ਕੋਈ ਤੇਲ ਵਗੈਰਾ ਲਾ ਕੇ ਹਨਾ, ਆਇਲ ਜਾਂ ਕੋਈ ਕਰੀਮ ਵਗੈਰਾ ਹਨਾ, ਲੋਸ਼ਨ ਵਗੈਰਾ ਲਾ ਕੇ ਆਪਾਂ ਜਿਹੜਾ ਬੰਦ ਨੈਕ ਵਾਲਾ ਗਲਾ ਉਹ ਆਪਾਂ ਪਾ ਕੇ ਪਈਏ ਹਨਾ। ਦਿਨੇ ਵੀ ਆਪਾਂ ਜਿਹੜਾ ਆਪਣਾ ਨੈਕ ਹੈ, ਬੈਕ ਨੈਕ, ਉਹ ਲੁਕੋ ਕੇ ਰੱਖੀਏ ਜਿਹੜੀ ਸਕਿਨ ਟੈਨ ਹੋਈ ਹੋਈ ਹੈ। ਤਾਂ ਫਿਰ ਇਹ ਚੀਜ਼ ਆਪਾਂ ਕਿਤੇ 3, 4, 5 ਮਹੀਨੇ ਤੱਕ ਫੋਲੋ ਕਰਾਂਗੇ ਤਾਂ ਕਿਤੇ ਜਾ ਕੇ ਆਪਣਾ ਜਿਹੜਾ ਬੈਕ ਨੈਕ ਹੈ ਉਹ ਸਾਫ਼ ਹੋਊਗਾ। ਤੇ ਬਾਕੀ ਜੋ ਮੈਂ ਯੂਜ਼ ਕੀਤਾ ਸੀ ਉਹ ਮੈਂ ਤੁਹਾਨੂੰ ਦੱਸ ਰਹੀ ਹਾਂ ਇਸ ਵੀਡੀਓ ਦੇ ਵਿੱਚ। ਮੈਂ ਇੱਕ ਟਿਊਬ ਯੂਜ਼ ਕੀਤੀ ਸੀਗੀ, ਇੱਕ ਕਰੀਮ ਯੂਜ਼ ਕੀਤੀ ਸੀਗੀ।
ਤੇ ਉਹ ਵੀਰੇ ਕਈ ਮੇਰੀਆਂ ਭੈਣਾਂ ਹਨਾ ਫੇਸ ਤੇ ਵੀ ਅਪਲਾਈ ਕਰਦੀਆਂ ਨੇਗੀਆਂ, ਤੇ ਸਾਡੇ ਵੀ ਪਿੰਡ ਦੇ ਵਿੱਚ ਕਈ ਨੇ ਜੋ ਫੇਸ ਦੇ ਉੱਤੇ ਅਪਲਾਈ ਕਰਦੇ ਨੇ, ਪਰ ਮੈਂ ਫੇਸ ਤੇ ਉਹ ਕਦੇ ਨਹੀਂ ਅਪਲਾਈ ਕੀਤੀ। ਜਾਂ ਤਾਂ ਮੈਂ ਪੈਰਾਂ ਤੇ ਵੀ ਜਦੋਂ ਆਪਣਾ ਹਨਾ ਕਿਤੇ ਆਪਾਂ ਫੰਕਸ਼ਨ ਵਗੈਰਾ ਤੇ ਜਾਣਾ ਹੁੰਦਾ ਹਨਾ, ਆਪਾਂ ਚੱਪਲ ਫੁੱਟਵੇਅਰ ਕੋਈ ਵਧੀਆ ਪਾਉਣਾ ਹੁੰਦਾ, ਸੈਂਡਲ ਵਗੈਰਾ ਪਾਉਣੇ ਹੁੰਦੇ ਨੇ ਹਨਾ, ਤੇ ਪੈਰਾਂ ਦੀ ਸਕਿਨ ਹੈ ਜਿਹੜੀ ਉਹ ਕਾਲੀ ਹੋ ਰਹੀ ਹੁੰਦੀ ਹੈਗੀ, ਸਾਫ਼ ਕਰਨ ਵਾਸਤੇ, ਜਲਦੀ ਸਾਫ਼ ਕਰਨ ਵਾਸਤੇ ਤਾਂ ਮੈਂ ਉਹ ਟਿਊਬ ਹੈ ਜਿਹੜੀ ਕਰੀਮ ਹੈ ਉਹ ਯੂਜ਼ ਕਰਦੀ ਹੈਗੀ। ਤੇ ਜਿਹੜਾ ਬੈਕ ਨੈਕ ਹੈ ਉਹ ਵੀ ਮੈਂ ਉਸ ਕਰੀਮ ਦੀ ਹੈਲਪ ਨਾਲ ਜਿਹੜਾ ਸਾਫ਼ ਕਰਿਆ ਸੀਗਾ। ਬਾਕੀ ਹਨਾ ਕਈਆਂ ਦੇ ਗਰਦਨ ਦੇ ਉੱਤੇ ਨਾ ਇੱਕ ਲੇਅਰ ਜੀ ਬਣ ਜਾਂਦੀ ਹੁੰਦੀ ਹੈ ਮੈਲ ਜੀ ਦੀ, ਉਹ ਵੀਰੇ ਮੈਲ ਨਹੀਂ ਹੁੰਦੀ ਹਨਾ, ਉਹ ਪਤਾ ਨਹੀਂ ਕਿਸ ਕਾਰਨ ਬਣ ਜਾਂਦੀ ਹੈ। ਜ਼ਿਆਦਾਤਰ ਨਾ ਉਹ ਮੋਟਾਪੇ ਦੇ ਕਾਰਨ ਬਣਦੀ ਹੈ, ਜਿਹੜੇ ਮੋਟੇ ਹੁੰਦੇ ਨੇ ਲੋਕ ਹਨਾ ਉਹਨਾਂ ਦੇ ਬਣ ਜਾਂਦੀ ਹੁੰਦੀ ਹੈ, ਇਸ ਤਰ੍ਹਾਂ ਲੇਅਰਾਂ ਜਿਹੀਆਂ ਬਣ ਜਾਂਦੀਆਂ ਨੇ, ਕਿਉਂਕਿ ਮੇਰੇ ਹਸਬੈਂਡ ਦੇ ਬਣ ਗਈਆਂ ਸੀਗੀਆਂ ਤਾਂ ਕਰਕੇ ਮੈਨੂੰ ਪਤਾ ਹੈਗਾ। ਸੋ ਉਹਨਾਂ ਨੇ ਵੀ ਇਹੀ ਟਿਊਬ ਯੂਜ਼ ਕੀਤੀ ਸੀਗੀ ਤੇ ਸਾਫ਼ ਕਰਨ ਵਾਸਤੇ ਉਹਨਾਂ ਦਾ ਵੀ ਨੈਕ ਹੈ ਜਿਹੜਾ ਕਿ 10 ਤੋਂ 11 ਦਿਨਾਂ ਦੇ ਵਿੱਚ ਹੈ ਜਿਹੜਾ ਸਾਫ਼ ਹੋਣਾ ਸ਼ੁਰੂ ਹੋ ਗਿਆ ਸੀ ਤੇ ਸਾਫ਼ ਹੋ ਗਿਆ ਸੀ ਲਗਭਗ। ਤੇ ਜਿਹੜਾ ਉਹ ਮੈਲ ਜੀ ਜੰਮੀ ਹੁੰਦੀ ਹੈ ਨਾ ਉਹ ਵੀ ਰਿਮੂਵ ਹੋ ਜਾਂਦੀ ਹੈ ਇਸ ਦੀ ਹੈਲਪ ਨਾਲ। ਸੋ ਆਪਾਂ ਇਹ ਟਿਊਬ ਤੁਹਾਨੂੰ ਦਿਖਾ ਰਹੇ ਹਾਂਗੇ, ਕਰੀਮ ਹੈ ਜਿਹੜੀ ਉਹ ਹੈਗੀ ਹੈ ਮੈਡਾਸਿਲਕ, ਆਹ ਵਾਲੀ ਹੈ ਵੀਰੇ, ਠੀਕ ਹੈ ਜੀ। ਇਹਦਾ ਨਾਂ ਹੈਗਾ ਮੈਡੀਸਾਲਿਕ, ਠੀਕ ਹੈ, ਆਇੰਟਮੈਂਟ। ਤੇ ਇਹ ਵਾਲੀ ਜਿਹੜੀ ਕਰੀਮ ਹੈ ਆਪਾਂ ਫੇਸ ਤੇ ਨਹੀਂ ਅਪਲਾਈ ਕਰ ਸਕਦੇ, ਤੇ ਕਿਉਂਕਿ ਫੇਸ ਤੇ ਵੀਰੇ ਆਪਾਂ ਥੋੜਾ ਬਹੁਤਾ ਚਿਰ ਅਪਲਾਈ ਕਰਾਂਗੇ ਹਨਾ, ਆਪਾਂ ਨੂੰ ਰਿਜ਼ਲਟ ਵੀ ਮਿਲ ਜਾਣਗੇ, ਪਰ ਜ਼ਿਆਦਾਤਰ ਆਪਾਂ ਜਦੋਂ ਇਹਨੂੰ ਯੂਜ਼ ਕਰਦੇ ਆ ਇਹਨਾਂ ਨੂੰ ਕਰੀਮਾਂ ਨੂੰ ਹਨਾ, ਜਿਨ੍ਹਾਂ ਨੇ ਕੀਤੀਆਂ ਹੋਈਆਂ ਨੇ ਉਹਨਾਂ ਨੂੰ ਮੈਂ ਪੁੱਛਿਆ ਕਿ ਤੁਸੀਂ ਹੁਣ ਕਿਉਂ ਬੰਦ ਕੀਤੀਆਂ ਹਨਾ, ਤਾਂ ਉਹਨਾਂ ਨੇ ਕਿਸੇ ਨੇ ਦੱਸਿਆ ਕਿ ਸਾਡੇ ਜਿਹੜੇ ਚਿਹਰੇ ਦੇ ਉੱਤੇ ਵੱਡੇ ਵੱਡੇ ਵਾਲ ਆ ਗਏ ਹਨਾ, ਹੇਅਰ ਜ਼ਿਆਦਾ ਹੋ ਜਾਂਦੇ ਨੇ, ਹੇਅਰ ਗਰੋਥ ਹੋਣ ਲੱਗ ਜਾਂਦੀ ਹੈ, ਜਿਹੜੇ ਛੋਟੇ ਛੋਟੇ ਹੇਅਰ ਹੁੰਦੇ ਨੇ ਹਨਾ ਉਹਨਾਂ ਦੀ ਗਰੋਥ ਹੋ ਜਾਂਦੀ ਹੈ ਇਹਨਾਂ ਕਰੀਮਾਂ ਨਾਲ ਜਦੋਂ ਆਪਾਂ ਫੇਸ ਤੇ ਯੂਜ਼ ਕਰਦੇ ਆਂਗੇ। ਸੋ ਫੇਸ ਵਾਸਤੇ ਤਾਂ ਬਿਲਕੁਲ ਨਾ ਯੂਜ਼ ਕਰਿਓ। ਜੇਕਰ ਤੁਸੀਂ ਬਾਹਾਂ ਵਾਸਤੇ ਹਨਾ ਜਾਂ ਪੈਰਾਂ ਤੇ ਯੂਜ਼ ਕਰਨਾ ਚਾਹੁੰਦੇ ਹੋ, ਤੁਹਾਡਾ ਫੇਸ ਦਾ ਜਿਹੜਾ ਰੰਗ ਹੈ ਉਹ ਫੇਅਰ ਹੈਗਾ, ਪਰ ਜਿਹੜੇ ਪੈਰ ਨੇ ਉਹ ਕਾਲੇ ਨੇ ਹਨਾ, ਹੱਥ ਕਾਲੇ ਨੇ, ਕਈ ਵਾਰ ਕੰਮਾਂ ਦੇ ਕਰਕੇ ਹੋ ਜਾਂਦੇ ਨੇ ਹਨਾ, ਤੇ ਆਪਣੇ ਤੋਂ ਉਨੀ ਕੇਅਰ ਨਹੀਂ ਹੁੰਦੀ ਹਨਾ ਫੇਸ ਜਿੰਨੀ, ਤਾਂ ਹੋ ਜਾਂਦੇ ਨੇ। ਤਾਂ ਆਪਾਂ ਹੱਥਾਂ ਪੈਰਾਂ ਵਾਸਤੇ ਤਾਂ ਮੈਂ ਵੀ ਯੂਜ਼ ਕਰ ਲੈਂਦੀ ਹੁੰਦੀ ਹਾਂ ਇਹ ਚੀਜ਼ ਨੂੰ, ਪਰ ਵੀ ਮੂੰਹ ਤੇ ਮੈਂ ਕਦੇ ਨਹੀਂ ਯੂਜ਼ ਕੀਤੀ ਇਹ। ਤੇ ਇੱਕ ਹੋਰ ਕਾਰਨ ਹੈ ਇਹਦਾ, ਜੇ ਆਪਾਂ ਫੇਸ ਤੇ ਇਹਨੂੰ ਅਪਲਾਈ ਕਰਦੇ ਹਾਂ ਤਾਂ ਆਪਣੀ ਸਕਿਨ ਹੈ ਜਿਹੜੀ ਉਹ ਲੂਜ਼ ਹੋਣੀ ਸ਼ੁਰੂ ਹੋ ਜਾਂਦੀ ਹੈ, ਪਤਲੀ ਪੈ ਜਾਂਦੀ ਹੈ ਜਿਹੜੀ ਸਕਿਨ ਹੈ, ਕਿਉਂਕਿ ਕਹਿੰਦੇ ਨੇ ਵੀਰੇ ਇਹ ਜਿਹੜੀ ਇਹ ਵਾਲੀਆਂ ਕਰੀਮਾਂ ਹੁੰਦੀਆਂ ਨੇ ਹਨਾ, ਇਹ ਜਿਹੜੀ ਆਪਣੀ ਉੱਪਰਲੀ ਲੇਅਰ ਹੁੰਦੀ ਹੈ ਫੇਸ ਦੀ ਸਕਿਨ ਦੀ ਹਨਾ, ਉਹਨੂੰ ਹਟਾ ਦਿੰਦੇ ਨੇ, ਰਿਮੂਵ ਕਰ ਦਿੰਦੇ ਨੇ, ਤਾਂ ਕਰਕੇ ਆਪਣਾ ਜਿਹੜਾ ਚਿਹਰਾ ਉਹ ਗੋਰਾ ਲੱਗਣ ਲੱਗ ਜਾਂਦਾ, ਸਾਫ਼ ਲੱਗਣ ਲੱਗ ਜਾਂਦਾ, ਜਿਹੜੇ ਦਾਗ ਧੱਬੇ ਹੁੰਦੇ ਨੇ ਉਹ ਦਿਖਣੋਂ ਹਟ ਜਾਂਦੇ ਨੇ, ਠੀਕ ਹੈ। ਸੋ ਫੇਸ ਵਾਸਤੇ ਤਾਂ ਮੈਂ ਬਿਲਕੁਲ ਨਹੀਂ ਕਹੂੰਗੀ ਕਿ ਇਹਨੂੰ ਯੂਜ਼ ਕਰੋ ਤੁਸੀਂ, ਪਰ ਜੇਕਰ ਤੁਹਾਡੀ ਨੈਕ ਤੇ ਹਨਾ ਜਿੱਦੀ ਜਿਹੜੀ ਮੈਲ ਜੰਮੀ ਹੋਈ ਹੈ ਹਨਾ, ਜਾਂ ਫਿਰ ਤੁਹਾਡੀ ਸਕਿਨ ਹੈ ਜਿਹੜੀ ਇੰਨੀ ਕੁ ਟੈਨ ਹੋ ਗਈ ਹੈ ਕਿ ਤੁਸੀਂ ਸਾਰਾ ਕੁਝ ਯੂਜ਼ ਕਰਕੇ ਦੇਖ ਲਿਆ, ਰਗੜ ਕੇ ਯੂਜ਼ ਦੇਖ ਲਿਆ ਹਨਾ, ਜਿਹੜੇ ਨਿੰਬੂ ਨੂੰਬੂ ਵਗੈਰਾ ਸਾਰਾ ਕੁਝ ਇੱਦਾਂ ਦੀ ਜਿਹੜੀ ਹੋਮ ਰੈਮੇਡੀਜ਼ ਨੇ ਫੋਲੋ ਕਰਕੇ ਦੇਖ ਲਈਆਂ ਤੁਸੀਂ ਨੇ ਹਨਾ। ਸੋ ਮੈਂ ਤੁਹਾਨੂੰ ਪਹਿਲਾਂ ਹੋਮ ਰੈਮੇਡੀ ਵੀ ਦੱਸ ਸਕਦੀ ਸੀ ਹਨਾ, ਸੋ ਮੈਨੂੰ ਜਦੋਂ ਮੈਨੂੰ ਰਿਜ਼ਲਟ ਨਹੀਂ ਮਿਲਿਆ ਹਨਾ, ਤੁਹਾਨੂੰ ਕੀ ਮਿਲੂਗਾ ਰਿਜ਼ਲਟ, ਤਾਂ ਕਰਕੇ ਮੈਂ ਤੁਹਾਨੂੰ ਪਹਿਲੀਆਂ 'ਚ ਹੀ ਇਹ ਦੱਸਤੀ ਵੀ ਇਹ ਟਿਊਬ ਹੈ ਜਿਹੜੀ ਤੁਸੀਂ ਯੂਜ਼ ਕਰ ਸਕਦੇ ਹੋ ਤੁਹਾਡੇ ਨੈਕ ਨੂੰ ਸਾਫ਼ ਕਰਨ ਵਾਸਤੇ, ਠੀਕ ਹੈ ਜੀ।
ਤੇ ਇਹਨੂੰ ਮੈਂ ਯੂਜ਼ ਕੀਤਾ ਸੀ ਲਗਭਗ 10 ਕੁ ਦਿਨ ਯੂਜ਼ ਕੀਤਾ ਸੀ। 10 ਦਿਨਾਂ ਤੋਂ ਬਾਅਦ ਜਿਹੜੀ ਮੇਰੀ ਨੈਕ ਹੈ ਉਹ ਸਾਫ਼ ਹੋ ਗਈ ਸੀਗੀ। ਤੇ ਉਸ ਤੋਂ ਬਾਅਦ ਤੁਸੀਂ ਇਹਨੂੰ ਇੱਕ ਦਿਨ ਛੱਡ ਕੇ ਯੂਜ਼ ਕਰ ਸਕਦੇ ਹੋ, ਠੀਕ ਹੈ ਜੀ। ਤੇ ਬਾਕੀ ਜਦੋਂ ਹਨਾ ਆਪਾਂ ਨੂੰ ਰਿਜ਼ਲਟ ਆਪਣਾ ਜਿਹੜਾ ਆਪਾਂ ਨੂੰ ਚਾਹੀਦਾ ਹੁੰਦਾ ਹੈ ਨਾ, ਓਨਾ ਕੁ ਰਿਜ਼ਲਟ ਆਪਾਂ ਨੂੰ ਮਿਲ ਜਾਂਦਾ ਤਾਂ ਆਪਾਂ ਇਹਨੂੰ ਬੰਦ ਕਰ ਦੇਣਾ, ਠੀਕ ਹੈ ਜੀ। ਕੰਟੀਨਿਊ ਆਪਾਂ ਇਹਨੂੰ ਨਹੀਂ ਯੂਜ਼ ਕਰਨਾ ਹੈਗਾ ਗਾ, ਤਾਂ ਜਿਹੜੀ ਸਕਿਨ ਹੈ ਆਪਣੀ ਉਹ ਪਤਲੀ ਪੈਣੀ ਸ਼ੁਰੂ ਹੋ ਜਾਂਦੀ ਹੈਗੀ। ਤੇ ਬਾਕੀ ਹੱਥਾਂ ਪੈਰਾਂ ਵਾਸਤੇ ਆਪਾਂ ਯੂਜ਼ ਕਰ ਸਕਦੇ ਹਾਂਗੇ ਇਸ ਟਿਊਬ ਨੂੰ। ਤੇ ਇਹ ਸੀਗਾ ਆਪਣਾ ਅੱਜ ਦਾ ਵੀਡੀਓ ਹਨਾ ਜੀ। ਜੇਕਰ ਤੁਸੀਂ ਇਸ ਚੈਨਲ ਤੇ ਨਿਊ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਲਾਈਕ ਸ਼ੇਅਰ ਕਰ ਦਿਓ ਵੀਡੀਓ ਨੂੰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਹਨਾ, ਪਤਾ ਲੱਗ ਜਾਂਦਾ ਹੈਗਾ ਕਿ ਆਪਣੀ ਵੀਡੀਓ ਕਿਸੇ ਨੂੰ ਕਿੰਨੀ ਕੁ ਪਸੰਦ ਆਈ ਹੈਗੀ। ਤੇ ਬਾਕੀ ਜੇਕਰ ਤੁਸੀਂ ਮੇਰੇ ਬਲੌਗ ਚੈਨਲ ਲਈ ਇੰਟਰਸਟਿਡ ਹੋ ਤਾਂ ਤੁਸੀਂ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਲਿੰਕ ਜਿਹੜਾ ਪ੍ਰੋਵਾਈਡ ਕਰ ਦੂੰਗੀ, ਤਾਂ ਤੁਸੀਂ ਮੇਰੇ ਉਸ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ, ਹਰਗੁਣ ਗਿੱਲ ਦੇ ਨਾਂ ਤੇ ਜਿਹੜਾ ਕਿ, ਠੀਕ ਹੈ ਜੀ। ਸੋ ਹੁਣ ਆਪਾਂ ਮਿਲਾਂਗੇ ਕਿਸੇ ਨੈਕਸਟ ਸੋਹਣੀ ਜਿਹੀ ਵੀਡੀਓ ਦੇ ਵਿੱਚ। ਸੋ ਇੱਕ ਵਾਰੀ ਮੈਂ ਫਿਰ ਸ਼ੋਅ ਕਰ ਦਿੰਦੀ ਹਾਂ, ਕਿਉਂਕਿ ਭੈਣਾਂ ਦੇ ਕਈਆਂ ਦੇ ਕਮੈਂਟ ਆ ਜਾਂਦੇ ਹੁੰਦੇ ਨੇ ਕਿ ਫੋਟੋ ਹੈ ਜਿਹੜੀ ਉਹ ਸ਼ੋਅ ਨਹੀਂ ਹੋਈ ਹੈਗੀ। ਕਈ ਵਾਰੀ ਮੈਂ ਨਾ ਸਕਰੀਨ ਤੇ ਹੀ ਲਾ ਦਿੰਦੀ ਹੁੰਦੀ ਹਾਂ ਫੋਟੋ, ਇਹ ਮੇਰੇ ਕੋਲ ਪਈ ਸੀਗੀ ਹੁਣ ਵੀ, ਤਾਂ ਕਰਕੇ ਮੈਂ ਨਾਲ ਹੀ ਤੁਹਾਨੂੰ ਦਿਖਾ ਦਿੱਤੀ ਹੈ। ਤੇ ਚਲੋ ਜੀ, ਹੁਣ ਆਪਾਂ ਅੱਜ ਦਾ ਜਿਹੜਾ ਵੀਡੀਓ ਆਪਣਾ ਉਹਨੂੰ ਖਤਮ ਕਰ ਦਿਆਂਗੇ। ਮਿਲਾਂਗੇ ਨੈਕਸਟ ਕਿਸੇ ਸੋਹਣੀ ਜਿਹੀ ਵੀਡੀਓ ਦੇ ਨਾਲ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Bye bye.